ਐ ਨਹੀਂ ਹੋਣੀ ਫੋਟੋ, ਫੋਟੋ ਤਾਂ ਐ ਨਹੀਂ ਹੋਊਗੀ।
ਆਜੋ ਆਜੋ ਮਾਮਾ ਜੀ, ਆਜੋ ਆਜੋ ਆਜੋ, ਸਾਰੇ ਜਣੇ ਆਜੋ। ਆਜੋ ਆਜੋ ਆਜੋ, ਆਓ ਸਾਈਡ ਤੇ ਆਓ, ਉਧਰ ਆਓ।
ਆਇਓ ਸਾਰੇ ਆਇਓ।
ਨਹੀਂ,
ਇੱਧਰ ਆਓ ਬਾਊ ਜੀ, ਇੱਧਰ।
ਉਹ ਇੱਧਰ ਆਓ। ਇਹ ਆ ਲੋ ਜੀ,
ਮੂਹਰੇ ਆਓ ਜੀ।
ਕਰਦੇ ਦਾਦਾ ਲੋਕਾਂ ਨੇ ਲੰਗਰ ਨਹੀਂ ਖਾਣਾ।
ਸ਼੍ਰੀ ਬਾਲਾਜੀ ਲੰਗਰ ਸੇਵਾ ਸੰਮਤੀ ਵੱਲੋਂ ਅੱਜ ਆਲੂ ਪੂਰੀਆਂ ਦਾ ਲੰਗਰ ਜੋ ਪੁਰਾਣੀ ਦਾਣਾ ਮੰਡੀ ਵਿੱਚ ਬਾਲਾਜੀ ਮੰਦਰ, ਹਨੂੰਮਾਨ ਮੰਦਰ ਜੀ ਬਣਾਇਆ ਹੋਇਆ, ਉੱਥੇ ਲੰਗਰ ਲਗਾਇਆ ਹੋਇਆ। ਸੰਗਤਾਂ ਬੜੇ ਆਰਾਮ ਦੇ ਨਾਲ ਲੰਗਰ ਛਕ ਰਹੀਆਂ ਹੈ ਔਰ ਸੇਵਾਦਾਰ ਆਪਣੀ ਜਿਹੜੀ ਸੇਵਾ ਨਿਭਾ ਰਹੇ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸੇਵਾਦਾਰ ਸੇਵਾ ਕਰ ਰਹੇ ਹੈ। ਇੱਧਰ ਬੀਬੀਆਂ ਪੂਰੀਆਂ ਪੂਰੀਆਂ ਬਣਾ ਰਹੀਆਂ ਔਰ ਇੱਧਰ ਹਲਵਾਈ ਪੂਰੀਆਂ ਤਲ ਰਹੇ ਹੈ ਔਰ ਸਕਦੇ ਹੋ
कण कण में भगवान बसे, पशुपति स्वर्ग से राम यहाँ, गंगा यमुना।
ਦੇਖ ਸਕਦੇ ਹੋ ਕਿ ਸੇਵਾਦਾਰ ਕਿਸ ਤਰ੍ਹਾਂ ਸੰਗਤਾਂ ਦੀ ਸੇਵਾ ਕਰ ਰਹੇ ਆ ਔਰ ਪੂਰੀਆਂ, ਆਲੂ ਪੂਰੀਆਂ ਦਾ ਜੋ ਲੰਗਰ ਚੱਲ ਰਿਹਾ ਹੈ।
ਹਾਂਜੀ, ਅੱਜ ਜਿਹੜਾ ਲੰਗਰ ਲਗਾਇਆ ਗਿਆ ਉਸ ਬਾਰੇ ਕੀ ਕਹੋਗੇ?
ਅਹ ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਪ੍ਰਯਾਗਰਾਜ। ਅੱਜ ਦਾ ਜਿਹੜਾ ਲੰਗਰ ਹੈ, ਸ਼ਨੀਵਾਰ ਇਸ ਕਰਕੇ ਲਾਇਆ ਕਿਉਂਕਿ ਅਸੀਂ ਇਹ ਸਾਡੀ ਸ਼੍ਰੀ ਬਾਲਾ ਜੀ ਲੰਗਰ ਸੇਵਾ ਕਮੇਟੀ ਅਹ ਉੱਥੇ ਪ੍ਰਯਾਗਰਾਜ ਜਾ ਕੇ ਉੱਥੇ ਡੁਬਕੀ ਸਾਰੇ ਸੰਸਾਰ ਵਾਸਤੇ, ਸਾਰੇ ਸ਼ਹਿਰ ਵਾਸਤੇ ਉੱਥੇ ਡੁਬਕੀ ਮਾਰ ਕੇ ਆਈ ਹੈ। ਸੋ ਸਾਰਿਆਂ ਦੇ ਕਸ਼ਟ ਕੱਟੇ ਜਾਣ, ਸਾਰਿਆਂ ਦੇ ਘਰੇ ਸੁੱਖ ਸਮਰਿੱਧੀ ਬਣੀ ਰਹੇ। ਉਸ ਕਰਕੇ ਅੱਜ ਇੱਕ ਗੁਪਤ ਬੰਦੇ ਨੇ ਇੱਥੇ ਆ ਕੇ ਲੰਗਰ ਸਾਨੂੰ ਕਿਹਾ ਤੇ ਉਹ ਅੱਜ ਇਸੇ ਜਰੀਏ ਉਹ ਕਹਿੰਦਾ ਜੀ ਸਾਡਾ ਲੰਗਰ ਲਵਾਉਣਾ ਹੈ। ਤੇ ਅੱਜ ਉਹ ਸਵੇਰ ਤੋਂ ਹੀ ਤੁਸੀਂ ਦੇਖ ਰਹੇ ਹੋ ਵੀ ਹਜ਼ਾਰਾਂ ਦੀ ਗਿਣਤੀ ਵਿੱਚ ਇੱਥੇ ਆ ਕੇ ਲੋਕ ਲੰਗਰ ਖਾ ਰਹੇ ਨੇ। ਤੇ ਜਿਹੜਾ ਸਾਡਾ ਉੱਥੇ ਪ੍ਰਯਾਗਰਾਜ ਦਾ ਅਹ, ਉੱਥੇ ਦਾ ਯਾਤਰਾ ਰਹੀ, ਉਹ ਸਾਡੇ ਕਰਨ ਜੀ ਨੇ ਵੀ ਬਾਈਟ 'ਚ ਵੀ ਦੱਸਿਆ ਹੈ ਵੀ ਜੇਕਰ ਕਿਸੇ ਨੇ ਉੱਥੇ ਜਾਣਾ ਹੈ, ਉੱਥੇ ਜਾ ਕੇ ਡੁਬਕੀ ਲਾਣੀ ਹੈ, ਤੇ ਉਹ ਸਾਡੇ ਕਰਨ ਜੀ ਨਾਲ ਸੰਪਰਕ ਜ਼ਰੂਰ ਕਰਨ।
ਇਹ ਕਰਨ, ਕਿਉਂਕਿ ਉੱਤੇ ਭੀੜ ਇੰਨੀ ਹੈ ਕਹਿਣ ਦੀ ਹੱਦ ਨਹੀਂ। ਕਿਉਂਕਿ ਜੇਕਰ ਤੁਹਾਡੀ ਕੋਈ ਕਿਸੇ ਬਾਬਾ ਜੀ ਨਾਲ ਕੋਈ ਤਾਲਮੇਲ ਹੈਗਾ, ਫੇਰ ਤਾਂ ਬਹੁਤ ਵਧੀਆ, ਅਦਰਵਾਈਜ਼ ਉੱਥੇ ਕੋਈ ਇਹ, ਮਤਲਬ ਕਿ ਉਹ ਨਹੀਂਗਾ। ਬਾਕੀ ਉੱਥੇ ਪ੍ਰਸ਼ਾਸਨ ਦਾ ਬੜਾ ਇਹ, ਇੰਤਜ਼ਾਮ ਕੀਤਾ ਹੋਇਆ। ਫਿਰ ਵੀ ਜੇਕਰ ਜੇ ਕਿਸੇ ਨੇ ਵੀ ਕੋਈ ਸੰਪਰਕ ਕੁਛ ਕਰਨਾ ਹੋਵੇ, ਉਹ ਸਾਡੇ ਤੁਸੀਂ ਕਰਮਚਾਰੀ ਨਾਲ ਸੰਪਰਕ ਕਰ ਸਕਦੇ ਹੋ। ਤੇ ਬਾਕੀ ਤੁਸੀਂ ਦੇਖ ਹੀ ਰਹੇ ਹੋ ਕਿਵੇਂ ਹਜ਼ਾਰਾਂ ਦੀ ਗਿਣਤੀ ਜਿੱਥੇ ਲੰਗਰ ਲੋਕ ਆ ਕੇ ਅੱਜ ਗ੍ਰਹਿਣ ਕਰ ਰਹੇ ਆ। ਸੋ ਬਾਲਾ ਜੀ ਇਸੇ ਤਰ੍ਹਾਂ ਹੀ ਸਭ ਤੇ ਕਿਰਪਾ ਆਪਣੀ ਬਣਾਏ।
ਜਿਹੜੇ ਬਾਲਾਜੀ ਲੰਗਰ ਸੇਵਾ ਸੰਮਤੀ ਵੱਲੋਂ ਲੰਗਰ ਲਗਾਇਆ ਜਾਂਦਾ, ਉਹਦੇ ਬਾਰੇ ਕੀ ਕਹੋਗੇ?
ਅੱਜ ਲੰਗਰ ਜਿਹੜਾ ਹੈਗਾ ਪੂਰਾ ਦਿਨ ਜਿਹੜਾ ਚੱਲੂਗਾ। ਤਾਂ ਦੱਸ ਦਈਏ ਕਿ ਕਾਫੀ ਸ਼ਹਿਰ ਦੇ ਵਾਸੀ ਜਿਹੜੇ ਹੈਗੇ ਆ, ਜਿਹੜੇ ਜ਼ਿਲ੍ਹੇ ਦੇ ਵਿੱਚ ਲੋਕ ਰਹਿੰਦੇ ਆ, ਉਹਨਾਂ ਨੂੰ ਪਤਾ ਹੈ ਕਿ ਇੱਥੇ ਹਰੇਕ ਮੰਗਲਵਾਰ ਜਿਹੜਾ ਹੈਗਾ ਵੀਹ ਵੀਹ ਰੁਪਏ ਜਿਹੜਾ ਥਾਲੀ ਜਿਹੜੀ ਹੈਗੀ ਉਹ ਅਕਸਰ ਚੱਲਦੀ ਚੱਲਦੀ ਹੈ, ਪਰ ਹਰੇਕ ਮੰਗਲਵਾਰ ਜਿਹੜਾ ਹੈਗਾ ਉਹ ਫ੍ਰੀ ਲੰਗਰ ਇੱਥੇ ਚੱਲਦਾ। ਪਰ ਅੱਜ ਗੁਪਤ ਦਾਨ ਨੂੰ ਲੈ ਕੇ ਅੱਜ ਜਿਹੜਾ ਹੈਗਾ ਪੂਰਾ ਦਿਨ ਭਰ ਜਿਹੜਾ ਹੈਗਾ ਉਹ ਲੰਗਰ ਲੱਗੂਗਾ। ਔਰ ਇੱਥੇ ਜਿਹੜਾ ਸਵਾਦ ਆ ਨਾ, ਉਹ ਵੱਖਰਾ ਹੀ ਸਵਾਦ ਆ। ਤੁਸੀਂ ਜਿੰਨੇ ਮਰਜ਼ੀ ਪੈਸੇ ਲਾ ਕੇ ਬਾਜ਼ਾਰ 'ਚੋਂ ਪੂਰੀਆਂ ਖਾ ਲਓ, ਜੋ ਫਲੇਵਰ ਤੁਹਾਨੂੰ ਇੱਥੇ ਮਿਲਣਾ ਹੈ, ਉਹ ਫਲੇਵਰ ਤੁਹਾਨੂੰ ਕਿਤੇ ਨਹੀਂ ਮਿਲੂਗਾ। ਲੰਗਰ ਅਕਸਰ ਹੀ ਸਵਾਦ ਹੁੰਦੇ ਆ, ਮੈਂ ਦੇਖਿਆ ਲੰਗਰ ਅਕਸਰ ਸਵਾਦ ਹੁੰਦੇ ਆ, ਪਰ ਜ਼ਿਆਦਾ ਲੰਗਰ ਉੱਥੇ ਸਵਾਦ ਹੁੰਦੇ ਆ ਜਿੱਥੇ ਸ਼ਰਧਾ ਨਾਲ ਲੰਗਰ ਬਣੇ। ਕਈ ਕਹਿ ਦਿੰਦੇ ਲੰਗਰ ਹਰੇਕ ਥਾਂ ਤੇ ਸਵਾਦ ਹੁੰਦਾ ਹੈ, ਮੈਂ ਉਸ ਚੀਜ਼ ਦੇ ਅ, ਨਹੀਂ ਅ, ਅ, ਚੀਜ਼ ਇਸ ਚੀਜ਼ ਦਾ ਸਹਿਮਤ ਹਾਂ। ਲੰਗਰ ਉੱਥੇ ਸਵਾਦ ਆਉਂਦਾ ਜਿੱਥੇ ਉਹਨਾਂ ਦੇ ਵਿੱਚ ਇੱਕ ਭਾਵਨਾ ਹੋਵੇ, ਪਿਆਰ ਹੋਵੇ, ਤਾਂ ਲੰਗਰ ਉੱਥੇ ਕੁਦਰਤੀ ਜਿਹੜਾ ਹੈਗਾ ਸਵਾਦ ਬਣਦਾ। ਪਰ ਇਸ ਦਾ ਫਲੇਵਰ ਜਿਹੜਾ ਹੈਗਾ, ਜਿੰਨੇ ਵੀ ਸ਼ਹਿਰ ਵਾਸੀ ਆ ਜਾਂ ਜਿਹੜੇ ਬਾਹਰ ਦੇ ਲੋਕ ਜਿਹੜੇ ਸੁਣ ਰਹੇ ਆ, ਉਹ ਇੱਕ ਵਾਰ ਇਸ ਦਾਣਾ ਮੰਡੀ, ਪੁਰਾਣੀ ਦਾਣਾ ਮੰਡੀ ਕੋਟਕਪੂਰਾ ਦੇ ਵਿੱਚ ਜਿਹੜਾ ਹਨੂੰਮਾਨ ਮੰਦਿਰ ਜਿਹੜਾ ਬਣਿਆ ਹੋਇਆ, ਤਾਂ ਇੱਥੇ ਜਿਹੜਾ ਹੈਗਾ ਆ ਮੇਰੇ ਜਿਹੜੇ ਕਲੱਬ ਦੇ ਜਿਹੜੇ ਕਰਤੇ ਧਰਤਾ ਮੇਰੇ ਨਾਲ ਸਾਰੇ ਬੈਠੇ ਹੋਏ ਆ, ਤਾਂ ਇਹਨਾਂ ਵੱਲੋਂ ਜਿਹੜਾ ਹੈਗਾ ਕਾਫੀ ਸਹਿਯੋਗ ਜਿਹੜਾ ਦਿੱਤਾ ਜਾ ਰਿਹਾ। ਤਾਂ ਇਹਨਾਂ ਨੂੰ ਜਿਹੜਾ ਪਹਿਲੇ ਸਟੈਪ ਤੋਂ ਹੀ ਜਿਹੜਾ ਹੈਗਾ ਕਾਫੀ ਲੋਕਾਂ ਦਾ ਰਿਸਪੌਂਸ ਮਿਲ ਰਿਹਾ। ਔਰ ਮੈਂ ਕਹੂੰਗਾ ਕਿ ਵੱਧ ਤੋਂ ਵੱਧ ਦਾਨੀ ਸੱਜਣ ਜਿਹੜੇ ਇਹਨਾਂ ਨਾਲ ਜ਼ਰੂਰ ਜੁੜਨ, ਤਾਂ ਕਿ ਜਿਹੜੇ ਅਹ, ਜਿਨ੍ਹਾਂ ਲੋਕ ਜਿਹੜੇ ਹੈਗੇ ਆ, ਕਾਫੀ ਲੋਕ ਇਹੋ ਜਿਹੇ ਹੈਗੇ ਜਿਹੜੇ ਰੋਟੀ ਤੋਂ ਮੁਹਤਾਜ ਹੁੰਦੇ, ਤਾਂ ਕਿਤੇ ਨਾ ਕਿਤੇ ਉਹਨਾਂ ਦੀ ਆ ਕੇ ਇੱਥੇ ਭੁੱਖ ਜਿਹੜੀ ਹੈਗੀ ਆ ਜ਼ਰੂਰ ਸਮਾਪਤ ਹੁੰਦੀ ਹੈ। ਧੰਨਵਾਦ।
ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਜੈ ਸ਼੍ਰੀ ਰਾਮ ਜੀ। ਜਿਵੇਂ ਕਿ ਦੀਪਕ ਜੀ ਨੇ, ਸੁਨੀਲ ਜੀ ਨੇ ਤੁਹਾਨੂੰ ਦੱਸਿਆ ਸਾਰੇ ਲੰਗਰ ਬਾਰੇ, ਮੈਂ ਤੁਹਾਨੂੰ ਪ੍ਰਯਾਗਰਾਜ ਬਾਰੇ ਥੋੜ੍ਹੀ ਜਾਣਕਾਰੀ ਦਿਆਂਗਾ। ਅਸੀਂ ਪਿਛਲੇ ਦਿਨੀ ਪ੍ਰਯਾਗਰਾਜ ਜਾ ਕੇ ਆਏ ਜੀ। ਉੱਥੇ ਸੰਗਤ 'ਚ ਇੰਨਾ ਜੋਸ਼ ਹੈ, ਮਤਲਬ ਸੰਗਮ ਪ੍ਰਤੀ ਵੀ ਸੰਗਮ ਇਸ਼ਨਾਨ ਕਰਨਾ ਹੈ, ਤੇ ਕਰੋੜਾਂ ਦੀ ਗਿਣਤੀ 'ਚ ਉੱਥੇ ਸੰਗਤ ਪਹੁੰਚੀ ਹੋਈ ਹੈ। ਮੇਰੀ ਬੇਨਤੀ ਤੁਹਾਨੂੰ ਇਹ ਹੈ ਵੀ ਤੁਸੀਂ ਉੱਥੇ ਜੇ ਜਾਣਾ ਜ਼ਰੂਰ ਜਾਓ, ਛੇ ਤਰੀਕ ਤੋਂ ਬਾਅਦ ਜਾਓ ਪਹਿਲਾਂ ਤਾਂ। ਉਸ ਤੋਂ ਬਾਅਦ ਜੇ ਤੁਹਾਡੇ ਕਿਸੇ ਸੰਤ ਮਹਾ- ਮਹਾਂਪੁਰਸ਼ਾਂ ਨਾਲ ਕੋਈ ਸੰਪਰਕ ਹੈਗਾ ਤਾਂ ਉਹਦੀ ਬੁਕਿੰਗ ਕਰਾ ਕੇ ਜਾਓ, ਬੁਕਿੰਗ ਤੋਂ ਬਿਨਾਂ ਨਾ ਜਾਓ, ਕਿਉਂਕਿ ਬੁਕਿੰਗ ਤੋਂ ਬਿਨਾਂ ਉੱਥੇ ਬਹੁਤ ਜ਼ਿਆਦਾ ਪਰੇਸ਼ਾਨੀ ਹੈ, ਕਿਉਂਕਿ ਚਾਰ ਤੋਂ ਪੰਜ ਕਿਲੋਮੀਟਰ ਤੁਹਾਨੂੰ ਪੈਦਲ ਚੱਲਣਾ ਪੈ ਰਿਹਾ। ਪੰਦਰਾਂ ਤੋਂ ਵੀਹ ਕਿਲੋਮੀਟਰ ਬਾਹਰ ਗੱਡੀਆਂ ਖੜ੍ਹ ਜਾਂਦੀਆਂ ਤੇ ਰੇਲਵੇ ਸਟੇਸ਼ਨਾਂ ਦੇ ਲੱਖਾਂ ਦਾ ਇਕੱਠ ਹੈ। ਇਸ ਕਰਕੇ ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗਾ, ਕਿਸੇ ਦੀ ਗਾਈਡੈਂਸ ਨਾਲ ਜਾਓ, ਉਂਝ ਨਾ ਜਾਓ, ਬਹੁਤ ਪਰੇਸ਼ਾਨੀ ਹੋਏਗੀ। ਜੇ ਸਾਡੇ ਤੇ ਸਾਡੇ ਨਾਲ ਕੋਈ ਸੰਪਰਕ ਕਰਦਾ, ਉਹਨੂੰ ਜ਼ਰੂਰ ਦੱਸਿਆ ਜਾਏਗਾ ਵੀ ਉਹ ਉਹਨੂੰ ਕਿਵੇਂ ਕਰਨਾ ਚਾਹੀਦਾ ਤੇ ਉਹਦੀ ਬੁਕਿੰਗ ਵੀ ਕਰਾ ਕੇ ਦਿੱਤੀ ਜਾਊਗੀ ਆਸ਼ਰਮ 'ਚ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
गंगा यमुना सरस्वती चरण पखारे राम यहाँ।
धर्म का ये है राज मुकुट, धर्म का ये है राज मुकुट, सनातनियों का राज है, है पावन।
ਬੇਨਤੀ ਹੈ, ਆ ਜਿਨ੍ਹਾਂ ਦੇ ਲੰਗਰ ਕੋਈ ਖਾਈ ਜਾਂਦਾ ਹੈ ਵੀਰ, ਉਹਨਾਂ ਦੇ ਆ ਬਾਈਕ ਸਾਈਡ ਤੇ ਇੱਥੇ ਖੜੇ ਆ ਸੜਕ ਦੇ ਵਿਚਾਲੇ। ਬੇਨਤੀ ਹੈ ਕਿ ਆ ਨਾ ਸ- ਇਹ ਮੋ- ਬਾਈਕ ਇਹ ਜਿਹੜੇ ਹੈਗੇ ਬਾਈਕ ਇੱਧਰਲੀ ਸਾਈਡ ਜਿਹੜੇ ਪੀਪਲ ਦੇ ਨੀਚੇ ਲੈ ਆਓ, ਤਾਂ ਕਿ ਸੜਕ ਸੁਚਾਰੂ ਢੰਗ ਨਾਲ ਚੱਲ ਪਏ, ਟ੍ਰੈਫਿਕ ਦਾ ਕੋਈ ਉਹ ਨਾ ਹੋਵੇ, ਕਿਉਂਕਿ ਟ੍ਰੈਫਿਕ ਰੁਕੇ।